ਪ੍ਰਦੀਪ ਵਰਮਾ ਜੀ ਜੋ ਕਿ ਕਵਰਿੰਗ ਕਰ ਰਹੇ ਹੈ, ਸੁਰਜੀਤ ਟੇਲਰ ਤੇ ਦੀਪੂ ਸਾਡਾ ਵੀਰ।
ਅੱਜ ਮਹਰਸ਼ੀ ਵਾਲਮੀਕ ਜੀ ਜੀ ਦੇ ਪ੍ਰਕਾਸ਼ ਉਤਸਵ ਸੰਬੰਧੀ ਜੋ ਸ਼ੋਭਾ ਯਾਤਰਾ ਨਿਕਲੀ ਹੈ, ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਵਾਲਮੀਕ ਜੀ ਨੇ ਬਹੁਤ ਹੀ ਗਿਆਨਵਾਨ ਵਿਅਕਤੀ ਸੀਗੇ ਉਹ। ਉਹਨਾਂ ਨੇ ਰਾਮ ਜੀ ਦੀ ਜਿਹੜੀ ਲਾਈਫ ਸੀ, ਉਹਦੇ ਬਾਰੇ ਚ ਬਹੁਤ ਸਾਲ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਤੇ ਉਹਨਾਂ ਨੇ ਰਾਮ ਜੀ ਦੇ ਪੁੱਤਰ ਲਵ ਕੁਸ਼ ਨੂੰ ਵੀ ਉਹਨਾਂ ਨੂੰ ਆਪਣੇ ਕੋਲ ਰੱਖਿਆ, ਸੀਤਾ ਜੀ ਨੂੰ, ਤੇ ਉਹਨਾਂ ਦੇ ਪੁੱਤਰਾਂ ਨੂੰ ਪਾਲਿਆ ਤੇ ਉਹਨਾਂ ਨੇ ਇੰਨੀ ਸ਼ਾਸਤਰਾਂ ਦੀ ਸਿੱਖਿਆ ਦਿੱਤੀ ਕਿ ਉਹਨਾਂ ਨੇ ਰਾਮ ਜੀ ਦੇ ਬਰਾਬਰ ਉਹਨਾਂ ਨੂੰ ਅਹ, ਮਤਲਬ ਕਿ ਐਕਸਪਰਟ ਕਰ ਦਿੱਤਾ। ਸੋ ਅੱਜ ਉਹਨਾਂ ਦਾ ਉਤਸਵ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ। ਸੋ ਉਹਦੀ ਕੜੀ ਵਿੱਚ ਅਸੀਂ ਵੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਇਸ ਮਹਾਯੱਗ ਵਿੱਚ ਸ਼ਾਮਲ ਹੁੰਦਿਆਂ ਪ੍ਰਸ਼ਾਦ ਵਿਤਰਨ ਕੀਤਾ ਗਿਆ ਤੇ ਮੇਰੇ ਨਾਲ ਸਾਡੀ ਸਭਾ ਦੇ ਮੈਂਬਰ ਚੇਅਰਮੈਨ ਜਸਵਿੰਦਰ ਸਿੰਘ ਜੀ ਗੋਲਡੀ, ਹੈਪੀ ਧੀਮਾਨ ਜੀ, ਵਾਈਸ ਚੇਅਰਮੈਨ ਹਰਨੇਕ ਸਿੰਘ ਜੀ, ਵਿਨੋਦ ਧੀਮਾਨ ਜੀ, ਗੁਰਮੀਤ ਸਿੰਘ ਜੀ, ਬਲਦੇਵ ਸਿੰਘ ਜੀ ਬੀਐਸਕੇ ਕੂਲਰ, ਸਵਰਨ ਸਵਰਨ ਸਿੰਘ ਜੀ, ਗੁਰਪਾਲ ਸਿੰਘ ਜੀ ਤੇ ਹੋਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ, ਉਹ ਅੱਜ ਉਚੇਚੇ ਤੌਰ ਤੇ ਜੀ ਆਇਆਂ ਕਹਿਣ ਲਈ ਸ਼ੋਭਾ ਯਾਤਰਾ ਨੂੰ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਤੇ ਤੁਹਾਡੇ ਪ੍ਰਦੀਪ ਜੀ ਤੇ ਅਮਰਜੀਤ ਜੀ, ਤੁਹਾਡੇ ਚੈਨਲ ਦਾ ਵੀ ਕੋਟਾਨ ਕੋਟਾਨ ਧੰਨਵਾਦ ਕਿ ਤੁਸੀਂ ਇਹ ਸਾਰੇ ਪ੍ਰੋਗਰਾਮ ਨੂੰ ਲੋਕਾਂ ਤੱਕ ਨਸ਼ਰ ਕੀਤਾ।